ਮੈਂ ਨੀਰਜ ਸਿੰਘ, ਗਰੜਾ ਕੈਮੀਕਲਸ ਲਿਮਟਿਡ ਤੋਂ। ਅੱਜ ਅਸੀਂ ਆਏ ਹਾਂ ਪਿੰਡ ਜੀਦਾ, ਸਰਦਾਰ ਬਲਕਾਰ ਸਿੰਘ ਜੀ ਦੇ ਖੇਤ 'ਚ। ਇਹਨਾਂ ਨੇ ਆਪਣੀ ਇੱਕ ਦਵਾਈ ਦੀ ਵਰਤੋਂ ਕੀਤੀ ਹੈ ਨੇਤਾ ਜੀ ਦੀ, ਜਿਹੜੀ ਚੌੜੀ ਪੱਤੀ ਵਾਲੇ ਨਦੀਨ ਨੂੰ ਮਾਰਦਾ ਹੈ। ਉਹਦੇ ਕਿਵੇਂ ਰਿਜ਼ਲਟ ਰਿਹਾ, ਕੀ ਗੱਲਬਾਤ ਰਹੀ ਹੈ, ਕਿਹੜੀ ਵੈਰਾਈਟੀ 'ਚ ਇਹਨਾਂ ਨੇ ਕੀਤਾ, ਉਹ ਸਾਰੀ ਗੱਲ ਬਲਕਾਰ ਜੀ ਆਪ ਦੱਸਣਗੇ। ਇਹਨਾਂ ਦੇ ਜ਼ਬਾਨੀ ਨੇਤਾ ਜੀ ਦੀ ਕਹਾਣੀ ਸੁਣੋ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ ਬਾਈ ਜੀ, ਅਸੀਂ ਘਰਾੜਾ ਕੰਪਨੀ ਦਾ ਨੇਤਾ ਜੀ ਵਰਤਿਆ ਤੇ ਇਹਦਾ ਰਿਜ਼ਲਟ ਆ ਜਿਹੜਾ ਬਹੁਤ ਚੰਗਾ ਰਿਹਾ। ਇੱਕ ਦੋ ਗੱਲਾਂ ਦੱਸੂਗਾ ਬਾਈ ਤੁਹਾਨੂੰ ਮੈਂ ਵੀ ਇੱਕ ਤਾਂ ਇਹ 35 ਤੋਂ 40 ਦਿਨ ਚ ਕਰੋ। ਕੰਪਨੀ ਭਾਵੇਂ ਤੁਹਾਨੂੰ 50 ਕਹਿੰਦੀ ਹੈ, 55 ਕਹਿੰਦੀ ਹੈ, ਮੈਂ 35 ਤੋਂ 40 ਦਿਨਾਂ ਚ ਕਹਿਣਾ। ਪਹਿਲਾ ਪਾਣੀ ਲਾਉਣ ਤੋਂ ਬਾਅਦ ਜਦੋਂ ਨਦੀਨ ਆਪਣਾ ਫੁੱਟਿਆ, ਨਾਲ ਦੀ ਨਾਲ ਇਹਨੂੰ ਕਰੋ। ਇਹ ਨਦੀਨ ਨੂੰ ਫੁੱਟਣ ਵੀ ਨਹੀਂ ਦਿੰਦੀ ਜੇ ਕੋਈ ਨਾ ਫੁੱਟਿਆ ਹੋਇਆ। ਤੇ ਦੂਜੀ ਗੱਲ ਵੀ ਜਿਹੜਾ ਮਤਲਬ ਬੀਜ ਹੈ, ਬੀਜ ਪਾਓ 40 ਤੋਂ 42 ਕਿਲੋ, 50 ਕਿਲੋ ਨਾ ਪਾਓ ਵੀਰ ਬਣ ਕੇ ਜਿੱਥੇ ਕਰਨੀ ਹੈ, ਕਿਉਂਕਿ ਫਟਾਰਾ ਬਹੁਤ ਜ਼ਿਆਦਾ ਕਰਾਉਂਦੀ ਹੈ, ਬਹੁਤ ਜ਼ਿਆਦਾ ਸੈਂਖਾਂ ਨਵੀਆਂ ਆ ਜਾਂਦੀਆਂ ਕਣਕ ਦੇ। ਅਸੀਂ ਆਪ ਸਾਰਾ ਦੇਖਿਆ, ਆਪਾਂ ਇਹ 10 ਕਿੱਲਿਆਂ ਤੇ ਕਰੀ ਹੈ, ਬਹੁਤ ਚੰਗਾ ਰਿਜ਼ਲਟ ਮਿਲਿਆ। 100 ਕਿੱਲੇ ਦੀ ਆਪਾਂ ਖੇਤੀ ਕਰਦੇ ਹਾਂ, ਅੱਗੇ ਤੋਂ ਸਾਰੀ ਕਰਾਂਗੇ।
ਬਲਕਾਰ ਜੀ, ਇੱਕ ਮੈਂ ਥੋੜਾ ਜਿਹਾ ਪੁੱਛਣਾ ਚਾਹੁੰਦਾ, ਇਹ ਜਿਹੜੀ ਵੈਰਾਈਟੀ ਹੈ ਜਿਹੜੇ 'ਚ ਤੁਸੀਂ ਕੀਤਾ ਹੋਇਆ, ਇਹ ਵੈਰਾਈਟੀ ਕਿਹੜੀ ਹੈ?
ਇਹ ਜੀ 3086 ਹੈ।
3086 ਹੈ।
ਹਾਂਜੀ।
ਜੇ ਅਸੀਂ ਇਹਨਾਂ ਨੂੰ ਦੇਖੀਏ ਤੇ ਇਹਦੀ ਨਾੜ ਦੀ ਮੋਟਾਈ ਔਰ ਇਹਦਾ ਬੱਲੀ ਦਾ ਨਿਸਾਰਾ, ਇਹ ਸਾਰਾ ਨਾੜ ਦੀ ਮੋਟਾਈ ਐ ਲੱਗਦਾ ਨਹੀਂ ਕਿ 3086, 3086 ਬਰੀਕ ਜਿਹੀ ਤੀਲ ਜਿਹੀ ਕੱਢੀ ਹੁੰਦੀ ਹੈ, ਨਾਲੇ ਉਹਦੀ ਪਤਲੀ ਹੁੰਦੀ ਹੈ।
ਹਾਂਜੀ ਹਾਂਜੀ, ਕੱਢੀ ਹੁੰਦੀ ਹੈ ਜੀ, ਹਾਂਜੀ ਹਾਂਜੀ,
ਇਹਦੇ 'ਚ ਉਹਦੀ ਮੋਟਾਈ ਵੀ ਬੜਾ ਵਧੀਆ ਹੈ। ਤੇ ਫੁਟਾਰਾ ਕਿਵੇਂ ਹੈਗਾ?
ਫਟਾਰਾ ਤਾਂ ਬਹੁਤ ਜ਼ਿਆਦਾ ਹੈ ਜੀ, ਫਟਾਰਾ ਤਾਂ ਹਾਂ ਫਸ ਗਿਆ ਸੀ ਸਾਰਾ ਕੁਝ, ਮਤਲਬ ਐਂ ਲੱਗਦਾ ਸੀਗਾ ਵੀ ਜ਼ਿਆਦਾ ਹੋ ਗਿਆ, ਤੇ ਪਰ ਉਹ ਸਹੀ ਹੋ ਗਿਆ ਜੀ ਸਾਰਾ ਕੁਝ।
ਫੁਟਾਰਾ ਬਹੁਤ ਜ਼ਿਆਦਾ ਹੈ। ਅੱਛਾ
ਮੈਂ 6 ਕਿੱਲਿਆਂ 'ਚ ਕਰਿਆ, ਹਲੇ ਵੀ 7 ਕਿੱਲਿਆਂ 'ਚ ਕਰਨਾ ਚਾਹੀਦਾ ਹੈ।
ਅੱਛਾ
ਹਾਂ, 6 ਤੋਂ 7 ਕਿੱਲਿਆਂ 'ਚ ਕਰੋ ਵੀਰ ਬਣ ਕੇ ਇਹ ਸਾਰਾ 1 ਲੀਟਰ, ਬਹੁਤ ਵਧੀਆ ਰਿਜ਼ਲਟ ਹੈ ਇਹਦਾ।
ਅੱਛਾ, ਠੀਕ ਹੈ। ਨਹੀਂ, ਇਹ ਤਾਂ ਕਈ ਵਾਰ ਕੀ ਹੁੰਦਾ ਨਾ ਕਿ ਜਦੋਂ ਮਿੱਟੀ 'ਤੇ ਡਿਪੈਂਡ ਕਰਦਾ, ਜਿਵੇਂ ਤੁਹਾਡੀ ਇੱਥੇ ਦਰਮਿਆਨੀ ਮਿੱਟੀ ਸੀਗੀ, ਹਲਕੀ ਜਿਹੀ ਹੈਗੀ ਥੋੜੀ, ਤੇ ਇੱਥੇ 6 ਕਿੱਲੇ 'ਚ ਕਰਤਾ।
ਹਾਂਜੀ ਹਾਂਜੀ,
ਨਾਰਮਲੀ ਕੰਪਨੀ ਦਾ ਜਿਹੜਾ ਰਿਕਮੈਂਡੇਸ਼ਨ ਹੈਗਾ ਉਹ 5 ਕਿੱਲੇ ਦੇ ਹੈਗਾ, ਤੇ ਜਿਹੜਾ ਤੁਸੀਂ ਉਧਰ ਦੇ ਪਾਸੇ 5 ਕਿੱਲੇ 'ਚ ਕੀਤਾ ਸੀਗਾ, ਉੱਥੇ ਕੋਈ ਤੁਹਾਨੂੰ ਕੋਈ ਇਹੋ ਜਿਹਾ ਨੁਕਸਾਨ ਹੈ, ਕੋਈ ਗੱਲਬਾਤ ਤਾਂ ਨਹੀਂ ਆਈ?
ਹਾਂ ਨਹੀਂ ਨੁਕਸਾਨ ਨਹੀਂ, ਥੋੜਾ ਸਾਨੂੰ ਸੰਘਣਾਪਣ ਜ਼ਿਆਦਾ ਲੱਗਿਆ, ਫਟਾਰਾ ਜ਼ਿਆਦਾ ਲੱਗਿਆ।
ਫੁਟਾਰਾ ਜ਼ਿਆਦਾ ਮਾਰ ਗਈ ਤੇ ਅੱਛਾ,
ਦੂਜੀ ਗੱਲ ਹੈ ਵੀ ਉਹੀ ਜੇ 50 ਕਿਲੋ ਜੇ ਬੀ ਪਾਉਣੇ ਆਪਾਂ, ਉਹ ਤਾਂ 10 ਕਿਲੋ ਘੱਟ ਪਾ ਕੇ 200 ਰੁਪਏ ਉਧਰੋਂ ਬਚਾਓ।
ਹਾਂ ਠੀਕ ਹੈ,
ਜੇ ਆਪਾਂ ਨੂੰ ਕੋਈ ਮਾੜਾ ਮੋਟਾ ਮਹਿੰਗਾ ਵੀ ਲੱਗਦਾ ਰੇਟ, ਵੈਸੇ ਮਹਿੰਗਾ ਨਹੀਂ, ਪਰ ਉਧਰੋਂ 10 ਕਿਲੋ ਘਟਾ ਕੇ ਬੀ 200 ਬਚਾ ਕੇ ਉਹਨੂੰ ਕਰੋ ਤੇ ਬਹੁਤ ਵਧੀਆ ਰਿਜ਼ਲਟ ਹੈ, ਬਹੁਤ ਜ਼ਿਆਦਾ ਫਟਾਰਾ ਹੈ।
ਅੱਛਾ ਠੀਕ ਹੈ, ਬਹੁਤ ਜ਼ਿਆਦਾ ਫੁਟਾਰਾ।
ਤਜਰਬਾ ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਤਜਰਬਾ ਕਰਕੇ ਦੇਖਿਓ, 12-13 ਨਦੀਨਾਂ ਨੂੰ ਇਹ ਮਾਰਦਾ।
ਅੱਛਾ
ਤੇ ਮੈਂ ਤਾਂ ਆਪਦੇ ਖੇਤ 'ਚ ਖੜਾ ਜੀ, ਬਹੁਤ ਵਧੀਆ, ਕੋਈ ਖਾਦ ਕੋਈ ਨਦੀਨ ਨਹੀਂ, ਕੁਛ ਨਹੀਂਗਾ, ਤੇ ਬਹੁਤ ਵਧੀਆ ਕਣਕ ਹੈ।
ਠੀਕ ਹੈ। ਹਾਂ, ਕਣਕ ਤਾਂ ਫਸਲ ਬਹੁਤ ਵਧੀਆ ਖੜੀ ਹੈ।
ਹਾਂਜੀ
ਤੇ ਇਹਦੇ 'ਚ ਨੇਤਾ ਜੀ ਕਰਨ ਤੋਂ ਬਾਅਦ ਹੁਣ ਨਿਸਾਰੇ ਵਾਲੇ ਟਾਈਮ 'ਚ ਇਹਦੇ 'ਚ ਕੋਈ ਦਵਾਈ ਵਾਈ ਕਰਤੀ ਹੈ?
ਕਰਤੀ ਜੀ, ਇੱਕ ਟਿਪਸੀ ਤੇ 11-11-8 ਜੀ, 8 ਆ ਜੀ।
ਕਿਹੜੀ? ਹਾਂ, ਟਿਪਸੀ ਤੇ 11-11-8। ਟਿਪਸੀ ਕਿਉਂ ਕੀਤੀ ਤੁਸੀਂ?
ਟਿਪਸੀ ਇਹ ਝੋਨੇ ਦੇ ਕਰੀ ਪਹਿਲਾਂ, ਬਹੁਤ ਚੰਗਾ ਰਿਜ਼ਲਟ ਉਹਦਾ ਮਿਲਿਆ ਸਾਨੂੰ, ਕਿਉਂਕਿ ਫੰਗੀਸਾਈਡ ਬਹੁਤ ਤਕੜਾ ਜੀ ਉਹ, ਨਾਲ ਜੀ ਤੇਲੇ ਚੇਪੇ ਤੋਂ ਹੈ, ਕਈ ਕੰਮ ਕਰਦਾ।
ਅੱਛਾ ਅੱਛਾ, ਬਹੁਤ ਤਗੜਾ ਫਣੀ। ਠੀਕ ਹੈ, ਕਈ ਕੰਮ ਕਰਦਾ।
ਹਾਂ, ਅੱਗੇ ਪ੍ਰੋਪੀਕੋਨਜ਼ੋਲ ਕਰਦੇ ਸੀ, ਉਹ ਇੱਕ ਕੰਮ ਹੀ ਕਰਦੀ ਸੀ, ਇਹ ਕਈ ਕੰਮ ਕਰਦਾ।
ਠੀਕ ਹੈ ਠੀਕ ਹੈ, ਤੇ ਉਹਦਾ ਤੁਹਾਨੂੰ ਬੜਾ ਵਧੀਆ ਫਾਇਦਾ ਮਿਲਿਆ।
ਹਾਂਜੀ, ਬਹੁਤ ਜ਼ਿਆਦਾ ਵਧੀਆ ਫਾਇਦਾ ਮਿਲਿਆ ਜੀ।
ਤੇ ਬਲਕਾਰ ਜੀ, ਇੱਕ ਤਾਂ ਆਪ ਦਾ ਨਾਮ, ਪਿੰਡ ਤੇ ਮੋਬਾਈਲ ਨੰਬਰ ਵਗੈਰਾ ਥੋੜਾ ਜਿਹਾ ਦੱਸੋ।
ਹਾਂਜੀ ਹਾਂਜੀ ਬਾਈ ਜੀ, ਮੇਰਾ ਨਾਮ ਬਲਕਾਰ ਸਿੰਘ, ਪਿੰਡ ਜੀਦਾ ਹੈ, ਜ਼ਿਲ੍ਹਾ ਬਠਿੰਡਾ ਹੈ। ਫੋਨ ਨੰਬਰ ਹੈਗਾ 9876478394।
ਠੀਕ ਹੈ ਜੀ, thank you.